Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਟਾਈਮ ਹੈਗਾ ਹੈ ਤੇ ਦਸ ਵਜੇ ਦਾ, ਤੇ ਨਹਾ ਧੋ ਕੇ ਅਸੀਂ ਕੰਮ ਜਿਹੜੇ ਕਰਨੇ ਸੀ ਥੋੜੇ ਬਹੁਤੇ ਕੀਤੇ ਨੇ, ਤੇ ਹੁਣ ਕਿਚਨ 'ਚ ਚੱਲੀ ਆ ਮੈਂ। ਕਿਚਨ 'ਚ ਜਾ ਕੇ ਤੇ ਪ੍ਰਸ਼ਾਦਾ ਬਣਾਉਂਦੇ ਆ, ਤੇ ਅੱਜ ਜੋ ਵੀ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਮੈਂ ਕਿਹਾ ਸ਼ੁਰੂਆਤ ਕਰ ਦਈਏ ਵਲੌਗ ਦੀ। ਤੇ ਅੱਜ ਮੈਂ ਜਿਹੜਾ ਸੂਟ ਲਿਆਂਦਾ ਸੀ ਇਹ ਵੇਅਰ ਕੀਤਾ ਹੈ, ਤੇ ਸੀਪ ਕੇ ਆ ਗਏ ਸੀ ਸੂਟ ਇਹ ਵਾਲੇ, ਤੇ ਇਹ ਕਾਟਨ ਦਾ ਸੂਟ ਹੈ, ਹੁਣ ਪਾ ਲਾਂਗੇ ਗਰਮੀਆਂ 'ਚ, ਜਿਹੜਾ ਇੱਕ ਦੋ ਵਾਰ ਧੋ ਪੈ ਜਾਣਗੇ ਤੇ ਗਰਮੀਆਂ 'ਚ ਪੈ ਜਾਣਗੇ ਫਿਰ। ਤੇ ਅੱਜ ਲਾਈਟ ਪਤਾ ਨਹੀਂ ਕਿਉਂ ਚਲ ਗਈ, ਲਾਈਟ ਕਦੀ ਗਈ ਨਹੀਂ। ਤੇ ਚਲੋ ਹੁਣ ਬਾਹਰ ਦਾ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦਸ ਬਾਰਾਂ ਦਿਨ ਤੋਂ ਨਾ ਮੈਂ ਬਿਮਾਰ ਸੀ, ਬਹੁਤ ਬੁਖਾਰ ਚੜ੍ਹ ਰਹੇ ਸੀ ਮੈਨੂੰ, ਤੇ ਮੇਰੇ ਤੋਂ ਵਲੌਗ ਜਿਹੜੇ ਸ਼ੂਟ ਨਹੀਂ ਸੀ ਹੋ ਰਹੇ, ਪਹਿਲੇ ਵਲੌਗ ਹੀ ਪਾ ਰਹੀ ਸੀ। ਤੇ ਉਮੀਦ ਕਰਦੀ ਹਾਂ ਤੁਸੀਂ ਤੁਹਾਨੂੰ ਮੇਰੇ ਵਲੌਗ ਪਸੰਦ ਆਉਣਗੇ, ਕਿਉਂਕਿ ਕਾਫੀ ਦਿਨਾਂ ਤੋਂ ਕੋਈ ਕੰਮ, ਮਤਲਬ ਕੰਮ ਦਾ ਕੋਈ ਵਲੌਗ ਪਾਇਆ ਹੀ ਨਹੀਂ ਸਮਝੋ। ਤੇ ਮੌਸਮ ਵੀ ਅੱਜ ਥੋੜ੍ਹਾ ਜਿਹਾ ਧੁੱਪ ਲੱਗੀ ਆ, ਧੁੰਦਲੀ ਧੁੰਦਲੀ ਧੁੱਪ ਲੱਗੀ ਆ, ਤੇ ਧੁੱਪੇ ਵੀ ਬੈਠਾਂਗੇ ਥੋੜ੍ਹਾ ਚਿਰ, ਤੇ ਪ੍ਰਸ਼ਾਦਾ ਪਹਿਲਾਂ ਛਕ ਲਈਏ। ਤੇ ਅੱਜ ਹੈਗਾ ਸੈਟਰਡੇ, ਤੇ ਮਸ਼ੀਨ ਮੈਂ ਕੱਢੀ ਹੋਈ ਇੱਥੇ, ਤੇ ਅੱਜ ਮੈਂ ਲੇਸ ਲਗਾਉਣੀ ਹੈ ਕਿ ਦੁਪੱਟੇ ਨੂੰ। ਤੇ ਘਰ ਦਾ ਕੰਮ ਕੋਈ ਹੋ ਹੀ ਨਹੀਂ ਰਿਹਾ, ਜਿਹੜਾ ਮਤਲਬ ਆਹ ਕੰਮ ਹੁੰਦਾ ਨਾ ਕੋਈ ਜਿਵੇਂ ਕਰਨਾ ਹੁੰਦਾ ਤੇ ਉਹ ਹੁੰਦਾ ਹੀ ਨਹੀਂ ਮੇਰੇ ਕੋਲ ਸਟਿਚਿੰਗ ਵਗੈਰਾ ਦਾ। ਤੇ ਇਹ ਹੈਗੀ ਆ ਦੁਪੱਟਾ, ਇਹ ਦੁਪੱਟਾ ਹੈਗਾ, ਇਹ ਹੈਗੀ ਲੈਸ ਲੈ ਕੇ ਆਈ ਹਾਂ, ਤੇ ਇਹ ਮੈਂ ਲੈਸ ਵੀ ਲਗਾਉਣੀ। ਅੱਜ ਮੈਂ ਬਾਹਰ ਕੱਢ ਕੇ ਰੱਖ ਲਿਆ ਕਿ ਧੁੱਪੇ ਬੈਠਾਂਗੇ ਤੇ ਬਾਹਰ ਹੀ ਮਸ਼ੀਨ 'ਤੇ ਲਗਾਵਾਂਗੀ। ਤੇ ਚਾਦਰਾਂ ਵਗੈਰਾ ਝਾੜਨੀਆਂ, ਡਸਟਿੰਗ ਵਗੈਰਾ ਕਰਨ ਵਾਲੀ ਹੈ। ਪਹਿਲਾਂ ਖਾ ਪੀ ਲਈਏ ਕੁਛ, ਤੇ ਕੱਪੜੇ ਵਗੈਰਾ ਧੋਤੇ ਹੋਏ ਬਾਹਰ, ਮੈਂ ਕਿਹਾ ਸੁੱਕ ਜਾਣ ਫੇਰ ਹੀ ਲਾਉਂਦੇ ਆ। ਤੇ ਵਰਿੰਦਰ ਨਹਾ ਧੋ ਕੇ ਧੁੱਪੇ ਬੈਠੇ ਹੋਏ ਨੇ, ਤੇ ਧੁੱਪ ਇੱਧਰ ਵੀ ਸਾਡੇ ਕਾਫੀ ਆ ਜਾਂਦੀ ਆ। ਤੇ ਕੱਪੜੇ ਵਗੈਰਾ ਜਿਹੜੇ ਧੋਤੇ ਸੀ ਉਹ ਮੈਂ ਪਾਏ ਹੋਏ ਨੇ, ਸਾਰੇ ਸੁੱਕ ਜਾਣਗੇ ਤੇ ਫਿਰ ਉਤਾਰਦੇ ਆ ਚੰਗੀ ਤਰ੍ਹਾਂ, ਧੁੱਪ ਲੱਗ ਜੇ। ਤੇ ਚਲੋ ਚੱਲਦੇ ਹੁਣ ਕਿਚਨ 'ਚ। ਤੇ ਖਾਂਸੀ ਇੰਨੀ ਹੋਈ ਪਈ ਸੀ, ਬਹੁਤ ਜ਼ਿਆਦਾ ਖਾਂਸੀ ਹੋਈ ਪਈ ਸੀਗੀ ਬੁਖਾਰ ਦੇ ਨਾਲ, ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਖਾਂਸੀ ਹੋਈ ਪਈ ਸੀ। ਤੇ ਤੁਹਾਨੂੰ ਇੱਕ ਰਿਵਿਊ ਵੀ ਮੈਂ ਦੇਣਾ ਸੀਗਾ ਕਿ ਮੈਂ ਨਾ ਇਹ ਸੈਲਫੀ ਸਟਿਕ ਇੱਕ ਲਿਆਂਦੀ ਹੋਈ ਆ, ਤੇ ਇਹਦੇ ਨਾਲ ਹੀ ਮੈਂ ਅੱਜ ਵਲੌਗ ਬਣਾ ਰਹੀ ਹਾਂ। ਦੇਖਦੀ ਹਾਂ ਕਿੱਦਾਂ ਦਾ ਬਣਦਾ, ਬਹੁਤ ਵਧੀਆ ਹੈ। ਤੇ ਪਹਿਲੇ ਵਾਲਾ ਜਿਹੜਾ ਟਰਾਈਪੋਡ ਸੀ ਮੇਰਾ ਟੁੱਟ ਗਿਆ, ਤੇ ਵਰਿਆਮ ਨੇ ਬਹੁਤ ਇੱਧਰ ਮੈਸੀ ਕੀਤਾ ਪਿਆ। ਕਿਚਨ 'ਚ ਅਸੀਂ ਆ ਚੁੱਕੇ ਹਾਂ, ਥੋੜ੍ਹੇ ਜਿਹੇ ਬਰਤਨ ਉਹ ਸਾਫ਼ ਕਰਾਂਗੀ, ਤੇ ਸਬਜ਼ੀ ਜਿਹੜੀ ਗਰਮ ਕਰਨੀ ਆ, ਤੇ ਹੁਣ ਪਰੌਂਠੀਆਂ ਨਾਲ ਬਣਾਉਣੀ ਆ। ਮਿਲਦੇ ਹਾਂ ਹੁਣ ਇੱਦਾਂ ਹੀ, ਤੁਸੀਂ ਨਾਲ ਬਣੇ ਰਹੋ। ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, like ਜ਼ਰੂਰ ਕਰਿਆ ਕਰੋ। like ਨਹੀਂ ਕਰਦੇ, like ਕਰ ਦਿਆ ਕਰੋ। ਤੇ ਕਾਫੀ ਦਿਨਾਂ ਤੋਂ ਨਾ, ਚਾਰ ਪੰਜ ਦਿਨ ਤੋਂ ਡਸਟਿੰਗ ਵੀ ਨਹੀਂ ਹੋਈ ਚੰਗੀ ਤਰ੍ਹਾਂ, ਜਿਵੇਂ ਡੀਪਲੀ ਨਹੀਂ ਹੁੰਦੀ ਨਾ, ਜਾਂ ਕਿਚਨ ਦੇ ਡੱਬੇ ਵਗੈਰਾ ਸਾਫ਼ ਕਰਨੇ, ਉਹ ਕੁਛ ਨਹੀਂ ਹੋ ਰਿਹਾ ਬੁਖਾਰ ਦੇ ਨਾਲ। ਤੇ ਚਲੋ ਹੁਣ ਮਿਲਦੇ ਹਾਂ ਤੁਹਾਨੂੰ ਫਿਰ, ਪਹਿਲਾਂ ਅਸੀਂ ਰੋਟੀ ਬਣਾ ਲਈਏ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਰੋਟੀ ਬਣਾਉਣ ਤੇ ਇੱਥੇ ਮੈਂ ਮੂਲੀਆਂ ਦੀ ਸਬਜ਼ੀ ਦੇ ਨਾਲ ਸਿੰਪਲ ਹੀ ਪਰੌਂਠੀਆਂ ਦੇਸੀ ਘਿਓ ਦੀਆਂ ਬਣਾ ਦਿੱਤੀਆਂ ਸੀਗੀਆਂ ਤੇ ਮੈਂ ਕਿਹਾ ਚਲੋ ਇਹ ਸਬਜ਼ੀ ਜਿਹੜੀ ਮੂਲੀਆਂ ਦੀ ਖਾਧੀ ਜਾਊਗੀ। ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਵਿੱਚ ਪਾ ਕੇ ਤੇ ਰੋਟੀਆਂ ਬਣਾ ਲਾਂਗੀ, ਫਿਰ ਵਰਿੰਦਰ ਕਹਿੰਦੇ ਚੱਲ ਤੂੰ ਸਿੰਪਲ ਪਰੌਂਠੀ ਲਾ ਲਾ। ਫਿਰ ਮੈਂ ਦੇਸੀ ਘਿਓ ਦੀਆਂ ਪਰੌਂਠੀਆਂ ਲਾ ਲਈਆਂ ਸੀ। ਇਹ ਹੈਗਾ ਦੁਪਹਿਰ ਦਾ, ਰੋਟੀ ਖਾ ਕੇ ਉਸ ਤੋਂ ਬਾਅਦ ਮੈਂ ਹਲਵਾ ਕੱਦੂ ਨੂੰ ਜਿਹੜੀ ਨਾ ਤੜਕਾ ਲਗਾ ਕੇ ਰੱਖ ਲਿਆ ਤੇ ਬਾਕੀ ਮੈਂ ਕਿਹਾ ਕੰਮ ਬਾਅਦ ਵਿੱਚ ਕਰਦੀ ਹਾਂ, ਪਹਿਲਾਂ ਮੈਂ ਨਾ ਸਬਜ਼ੀ ਨੂੰ ਤੜਕਾ ਲਾ ਲਾਂ। ਇਹ ਮੈਂ ਸਵੇਰੇ ਹੀ ਸਬਜ਼ੀ ਜਿਹੜੀ ਇਹ ਕੱਟ ਕੇ ਰੱਖ ਦਿੱਤੀ ਸੀਗੀ ਤੇ ਰੋਟੀ ਖਾਣ ਤੋਂ ਬਾਅਦ ਬਾ ਫਿਰ ਮੈਂ ਪਹਿਲਾਂ ਤੜਕਾ ਹੀ ਲਗਾਇਆ। ਤੜਕਾ ਲਗਾ ਕੇ ਫਿਰ ਬਾਅਦ 'ਚ ਮੈਂ ਅੰਦਰ ਜਾ ਕੇ ਚਾਦਰਾਂ ਵਗੈਰਾ ਮੈਂ ਝਾੜਦੀ ਹਾਂ। ਤੇ ਇੱਥੇ ਮੈਂ ਆ ਗਈ ਅੰਦਰ ਤੇ ਇੱਥੇ ਮੈਂ ਖੇਸੀਆਂ ਵਗੈਰਾ ਜਿਹੜੀਆਂ ਸੀਗੀਆਂ ਇਹਨਾਂ ਨੂੰ ਜੋੜਿਆ ਤੇ ਚਾਦਰਾਂ ਵਗੈਰਾ ਝਾੜ ਕੇ ਲਈ ਤੇ ਡਸਟ ਇੰਨੀ ਆਉਂਦੀ ਪਤਾ ਨਹੀਂ ਕਿੱਥੋਂ। ਤੇ ਇਹ ਮੈਂ ਦੋ ਚਾਦਰਾਂ ਵਿਛਾਉਂਦੀ ਹਾਂ ਕਿ ਇਹਦੇ ਨਾਲ ਮੈਂ ਗੱਦਿਆਂ ਦੇ ਉੱਤੇ ਨਾ ਕੱਟਾ ਨਹੀਂ ਜਾਂਦਾ ਜ਼ਿਆਦਾ, ਕਿਉਂਕਿ ਕਵਰ ਰੋਜ਼-ਰੋਜ਼ ਧੋਤੇ ਨਹੀਂ ਜਾਂਦੇ, ਕਿਉਂਕਿ ਚਾੜ੍ਹਨੇ ਬਹੁਤ ਮੁਸ਼ਕਿਲ ਹੋ ਜਾਂਦੇ। ਤੇ ਇੱਥੇ ਮੈਂ ਬੈੱਡ ਸ਼ੀਟਾਂ ਵਿਛਾ ਲਈਆਂ ਸੀਗੀਆਂ ਤੇ ਬੈੱਡ ਸ਼ੀਟ ਪਹਿਲਾਂ ਮੈਂ ਚੁੱਕਣ ਲੱਗੀ ਸੀ, ਫਿਰ ਮੈਂ ਕਿਹਾ ਸਾਫ਼ ਹੀ ਹੈਗੀ ਹੈ। ਤੇ ਇਹ ਸ਼ਾਮ ਦਾ ਹੈਗਾ, ਇਹ ਗੁਰਪੁਰਬ ਤੋਂ ਪਹਿਲਾਂ ਇੱਕ ਦਿਨ ਦਾ। ਤੇ ਅਸੀਂ ਗਏ ਸੀ ਚੰਡੀਗੜ੍ਹ ਬਾਈ ਸੈਕਟਰ, ਬਾਈ ਸੈਕਟਰ ਤੋਂ ਅਸੀਂ ਆਉਣ ਲੱਗੇ ਤੇ ਬਹੁਤ ਰਸ਼ ਸੀਗਾ, ਬਹੁਤ ਟਰੈਫਿਕ ਸੀਗਾ। ਇਹ ਸੱਤ ਫੇਸ ਇੱਥੇ ਨਿਕਲਿਆ ਹੋਇਆ ਸੀ ਨਗਰ ਕੀਰਤਨ, ਤੇ ਨਗਰ ਕੀਰਤਨ ਤੋਂ ਫਿਰ ਅਸੀਂ ਇੱਧਰ ਨੂੰ ਖੁਰਾਨਾ ਵਾਲਿਆਂ ਨੂੰ ਆ ਗਏ। ਇੱਥੋਂ ਅਸੀਂ ਲਈਆਂ ਜਲੇਬੀਆਂ, ਜਲੇਬੀਆਂ ਅਸੀਂ ਲੈ ਲਈਆਂ ਸੀ ਇੱਥੇ ਤੇ ਮੈਂ ਕਿਹਾ ਚਲੋ ਤੁਹਾਨੂੰ ਮਿਲਦੇ ਹਾਂ ਘਰ ਜਾ ਕੇ। ਤੇ ਇੱਥੇ ਮੈਂ ਵਾਇਸ ਓਵਰ ਹੀ ਕਰ ਦਿੱਤਾ ਕਿਉਂਕਿ ਪਿੱਛੇ ਨਾ ਬਹੁਤ ਰੌਲਾ ਪੈ ਰਿਹਾ ਸੀਗਾ ਤੇ ਟਰੈਫਿਕ ਦੇਖੋ ਬਹੁਤ ਜ਼ਿਆਦਾ ਹੋਈ ਪਈ ਹੈ ਕਿ ਗੱਡੀਆਂ ਵਾਲਿਆਂ ਨੇ ਇੱਧਰ ਹੀ ਮਾਰਕੀਟ ਵੱਲ ਨੂੰ ਹੀ ਰਸਤੇ ਕਾਰਾਂ ਕੱਢ ਲਈਆਂ ਤੇ ਇੱਥੇ ਵੀ ਟਰੈਫਿਕ ਬਹੁਤ ਹੋ ਚੁੱਕੀ ਸੀਗੀ। ਤੇ ਇੱਥੇ ਖੁਰਾਣੇ 'ਤੇ ਨਾ ਜਲੇਬੀਆਂ ਇੰਨੀਆਂ ਵਧੀਆ ਮਿਲਦੀਆਂ, ਬਹੁਤ ਵਧੀਆ ਜਲੇਬੀਆਂ, ਖਸਤਾ ਪਤਲੀਆਂ ਪਤਲੀਆਂ ਹੁੰਦੀਆਂ, ਬਹੁਤ ਟੇਸਟੀ ਹੁੰਦੀਆਂ, ਨਾ ਤੇ ਮਿੱਠਾ ਜ਼ਿਆਦਾ ਹੁੰਦਾ ਤੇ ਬਹੁਤ ਵਧੀਆ ਹੁੰਦੀਆਂ। ਤੇ ਫਿਰ ਇੱਥੋਂ ਅਸੀਂ ਜਲੇਬੀਆਂ ਗਰਮ ਗਰਮ ਲੈ ਲਈਆਂ ਤੇ ਹੁਣ ਅਸੀਂ ਚੱਲਦੇ ਹਾਂ ਘਰ। ਘਰ ਜਾ ਕੇ ਹੁਣ ਜਲੇਬੀਆਂ ਖਾਂਦੇ ਹਾਂ। ਤੇ ਇੱਥੇ ਸ਼ਾਮ ਨੂੰ ਇਹਨਾਂ ਦੇ ਸਟੂਡੈਂਟ ਹੀ ਸਮਝੋ ਜਿਹੜੇ ਸਿੱਖਦੇ ਸੀ ਇਹਨਾਂ ਕੋਲ, ਉਹ ਦੀਵਾਲੀ 'ਤੇ ਨਹੀਂ ਸੀ ਆਏ ਤੇ ਫਿਰ ਇਹ ਆਏ ਸੀਗੇ ਅੱਜ। ਤੇ ਇੱਥੇ ਬੱਚੇ ਸਾਡੇ ਵੱਡੇ ਭਾਜੀ ਤੇ ਆਏ ਹੋਏ ਸੀ, ਸ਼ਾਮ ਨੂੰ ਚਾਹ ਪਾਣੀ ਪੀ ਰਹੇ, ਇੱਥੇ ਗੱਪਾਂ ਮਾਰ ਰਹੇ ਸੀਗੇ ਤੇ ਮੈਂ ਥੋੜ੍ਹੀ ਕਲਿੱਪ ਐਡ ਔਨ ਕਰ ਲਈ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਹੋਪ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਮੇਰੇ ਕੋਲ ਨਾ ਦੋ ਚਾਰ ਦਿਨ ਹੋ ਗਏ ਵਲੌਗ ਨਹੀਂ ਪਾਏ ਗਏ, ਪਹਿਲੇ ਹੀ ਵਲੌਗ ਜਿਹੜੇ ਮੈਂ ਐਡਿਟ ਕੀਤੇ ਹੋਏ ਉਹੀ ਪਾ ਰਹੀ ਹਾਂ। ਤੇ ਵਰਿਆਮ ਇੱਥੇ ਬੈਠਾ ਹੋਇਆ ਹੈ। ਤੇ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਮੈਂ ਹੁਣ ਸਾਢੇ ਚਾਰ ਹੋ ਗਏ, ਹੁਣ ਵੀਡੀਓ ਸ਼ੂਟ ਕਰਨ ਲੱਗੀ ਹਾਂ ਕਿ ਸਵੇਰ ਦੀ ਸਾਰੇ ਹੀ ਬਹੁਤ ਕੰਮ ਕੀਤਾ ਕਿ ਸਵੇਰੇ ਉੱਠ ਕੇ ਸਾਰੀ ਡਸਟਿੰਗ ਕੀਤੀ, ਦਰਵਾਜ਼ੇ ਵਗੈਰਾ ਸਾਰੇ ਹੀ ਅੱਜ ਕਲੀਨ ਕੀਤੇ, ਬਹੁਤ ਅੱਛੀ ਤਰ੍ਹਾਂ ਦਰਵਾਜ਼ੇ ਧੋਤੇ।
ਸਾਰੇ ਜਿਹੜੇ ਇਹ ਸਾਫ਼ ਕੀਤੇ, ਜਾਲੀਆਂ ਦਰਵਾਜ਼ੇ ਸਾਰੇ ਸਾਫ਼ ਕੀਤੇ। ਕਾਫੀ ਟਾਈਮ ਲੱਗ ਗਿਆ। ਉੱਪਰਲੇ ਸ਼ੀਸ਼ੇ ਵਗੈਰਾ ਅੱਜ ਸਾਰੇ ਸਾਫ਼ ਕੀਤੇ, ਵਿਹੜੇ ਧੋਤੇ ਸਾਰੇ। ਅਤੇ ਬੁਖਾਰ ਮੈਨੂੰ ਹੁਣ ਫੇਰ ਹੋ ਗਿਆ, ਫੀਵਰ ਫੇਰ ਹੋ ਗਿਆ ਮੈਨੂੰ। ਅਤੇ ਵਰਿੰਦਰ ਉੱਧਰ ਰਿਆਜ਼ ਕਰ ਰਹੇ ਨੇ। ਰਾਜਮਾਂਹ ਮੈਂ ਕਿਚਨ 'ਚ ਰੱਖ ਦਿੱਤੇ ਸੀ ਉਬਾਲ ਕੇ, ਸ਼ਾਮ ਨੂੰ ਬਣਾਉਣੇ। ਰਾਤ ਕੜ੍ਹੀ ਬਣਾਈ ਸੀ, ਉਹ ਪਈ ਸੀ ਅਤੇ ਮੈਂ ਤਾਂ ਦਲੀਆ ਹੀ ਖਾਧਾ। ਅਤੇ ਇੱਧਰ ਮੈਂ ਕੱਪੜੇ, ਇਹਨਾਂ ਨੂੰ ਹੁਣ ਮੈਂ ਜੋੜਨਾ ਹੈ, ਵਰਿਆਮ ਬੈਠਾ ਹੋਇਆ। ਅਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਹੜੀ ਮੈਂ ਚੀਜ਼, ਇਹ ਚੀਜ਼ ਲਿਆਂਦੀ ਸੀ। ਮੈਂ ਦੱਸੀ ਸੀਗੀ ਕਿ ਇਹ ਸੈਲਫੀ ਸਟਿੱਕ ਲਿਆਂਦੀ ਹੈ ਅਤੇ ਇਹਦਾ ਤੁਹਾਨੂੰ ਦੱਸਦੀ ਹਾਂ, ਬਹੁਤ ਵਧੀਆ ਹੈ ਕਿ ਮੇਰੀ ਪਹਿਲੇ ਪਹਿਲੇ ਵਾਲਾ ਸਟੈਂਡ ਜਿਹੜਾ ਸੀ ਉਹ ਥੋੜ੍ਹਾ ਖਰਾਬ ਹੋ ਗਿਆ ਅਤੇ ਉਹ ਵੀ ਠੀਕ ਕਰਵਾ ਲਿਆ। ਅਤੇ ਫਿਰ ਇੱਕ ਇਹ ਸੈਲਫੀ ਸਟਿੱਕ ਜਿਹੜੀ ਇਹ ਵਾਲੀ ਲਿਆਂਦੀ ਹੈ, ਸਟੈਂਡ ਵਾਂਗੂ ਹੀ ਵਰਤਿਆ ਜਾ ਸਕਦਾ, ਬਹੁਤ ਵਧੀਆ ਹੈ ਇਹ। ਅਤੇ ਇਹਦਾ ਮੈਂ ਦੱਸਾਂਗੀ ਕਿੰਨੇ ਦੀ ਆਈ ਹੈ ਸਾਰਾ ਕੁਛ। ਅਤੇ ਹਜੇ ਮੈਂ ਯੂਜ਼ ਨਹੀਂ ਕੀਤੀ, ਅੱਜ ਹੀ ਕੱਢੀ ਆ, ਕਾਫੀ ਦਿਨਾਂ ਦੀ ਆਂਦੀ ਹੋਈ ਆ ਵਰਿੰਦਰ ਨੇ। ਅਤੇ ਸਮਾਨ ਤਾਂ ਕਾਫੀ ਲਿਆ ਸੀ ਮੈਂ, ਪਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ। ਅਤੇ ਇੱਧਰ ਮੈਂ ਅੱਜ ਜਿਹੜੀਆਂ ਇਹ ਬਾਸਕਟ ਲਈਆਂ ਸੀਗੀਆਂ, ਉਹਨਾਂ ਵਿੱਚ ਮੈਂ ਇੱਦਾਂ ਸਮਾਨ ਰੱਖ ਦਿੱਤਾ। ਨੇਲ ਪੇਂਟ ਵਗੈਰਾ ਜਿਹੜੇ ਇੱਦਾਂ ਮੈਂ ਰੱਖ ਦਿੱਤੇ ਸੀ, ਇਹ 'ਚ ਕੰਘੀਆਂ ਰੱਖ ਦਿੱਤੀਆਂ। ਅਤੇ ਫਿਰ ਵੀ ਮੈਸੀ ਕਰ ਦਿੰਦਾ ਵਰਿਆਮ ਚੀਜ਼ਾਂ ਚੱਕਣ ਲੱਗਾ, ਅਤੇ ਇੱਦਾਂ ਰੱਖ ਦਿੱਤਾ। ਇਹ ਦੇਖੋ, ਅੱਜ ਮੈਂ ਰੁਮਾਲ ਜਿਹੜਾ ਕਰੋਸ਼ੇ ਦਾ ਬਣਾਇਆ ਸੀ ਉਹ ਪਾਇਆ। ਅਤੇ ਬਾਥਰੂਮ ਵਗੈਰਾ ਸਾਰੇ ਕਲੀਨ ਕੀਤੇ ਸੀਗੇ ਅੱਜ, ਸਾਰੀ ਟੋਟਲ ਬਹੁਤ ਸਫਾਈ ਕੀਤੀ। ਅਤੇ ਵਰਿਆਮ ਨੇ ਇੱਕ ਹੋਰ ਕਰਾਮਾਤ ਵੀ ਕੀਤੀ, ਮੈਂ ਦੱਸਦੀ ਹਾਂ ਤੁਹਾਨੂੰ। ਇਹ ਮੈਂ ਲਾਈਟ ਮੰਗਵਾਈ ਸੀਗੀ ਹੈ ਨਾ, ਅਤੇ ਵਰਿਆਮ ਨੇ ਤੋੜ ਕੇ ਅਤੇ ਇਹਦੇ ਉੱਤੇ ਟੇਪ ਲਗਾ ਕੇ ਇੱਦਾਂ ਮੈਨੂੰ, ਮੈਂ ਦੇਖੀ ਨਹੀਂ, ਮੈਂ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਦੇਖੀ ਕਿ ਵਰਿਆਮ ਨੇ ਇਹ ਤੋੜ ਵੀ ਦਿੱਤੀ। ਹਜੇ ਲਿਆਂਦੀ, ਦਿਖਾਈ ਵੀ ਨਹੀਂ ਤੁਹਾਨੂੰ, ਅਤੇ ਇਹਨੇ ਤੋੜ ਦਿੱਤੀ। ਹੁਣ ਮੈਂ ਬਾਥਰੂਮ 'ਚ ਇੱਦਾਂ ਹੀ ਲਗਾ ਦਿੰਦੀ ਹਾਂ, ਦੂਸਰੀ ਲਾਈਟ ਨਾ ਲਗਾਓ, ਇਹ ਲਗਾ ਦਈਦੀ ਆ। ਅਤੇ ਇੱਧਰ ਮੈਂ ਇਹ ਵਾਲਾ ਪੋਟ ਇੱਥੇ ਰੱਖਿਆ ਸੀਗਾ, ਸਨੇਕ ਵਾਲਾ, ਅਤੇ ਸਨੇਕ ਪਲਾਂਟਸ ਹੈ, ਅੱਛਾ ਹੈ ਵੀ, ਅੱਛਾ ਲੱਗਦਾ, ਅਤੇ ਇੱਥੇ ਰੱਖ ਦਿੱਤਾ ਸੀ। ਮੈਂ ਇੱਕ ਮਨੀ ਪਲਾਂਟ ਚੱਕ ਦਿੱਤਾ ਸੀਗਾ। ਅਤੇ ਇੱਧਰ ਕਿਚਨ 'ਚ ਦਿਖਾਉਂਦੀ ਹਾਂ ਤੁਹਾਨੂੰ ਕੀ ਹਾਲ ਹੈ। ਇੱਧਰ ਵਰਿੰਦਰ ਰਿਆਜ਼ ਕਰ ਰਹੇ ਨੇ ਅਤੇ ਦਰਵਾਜ਼ਾ ਢੋ ਦੇਣੇ। ਇੱਧਰ ਹੁਣ ਬਰਤਨ ਸਾਫ਼ ਕਰਨ ਲੱਗੀ ਸੀ ਇੱਧਰ, ਤੇ ਇਹ ਵਾਲੇ ਜਿਹੜੇ ਬਰਤਨ ਨੇ ਇਹਨਾਂ ਨੂੰ ਲਗਾਉਂਦੇ ਆ। ਇੱਧਰ ਮੈਂ ਦੀਵੇ ਧੋ ਕੇ ਰੱਖੇ ਹੋਏ ਆ, ਭੇਏ ਸੀਗੇ, ਇਹਨਾਂ ਨੂੰ ਧੋ ਕੇ ਸੁਕਾ ਲਿਆ ਤੇ ਰਾਤ ਨੂੰ ਦੀਵੇ ਜਗਾਉਣੇ ਨੇ। ਤੇ ਇੱਧਰ ਰਾਜਮਾਂਹ ਮੈਂ ਰੱਖ ਦਿੱਤੇ ਨੇ, ਉਬਲ ਗਏ ਨੇ, ਤੇ ਹੁਣ ਲਸਣ ਵਗੈਰਾ ਭਿਉਂ ਕੇ ਰੱਖਿਆ ਇਹਨਾਂ ਨੂੰ। ਇੱਧਰ ਕੜ੍ਹੀ ਪਈ ਆ, ਕੜ੍ਹੀ ਨੂੰ ਮੈਂ ਹੁਣ ਕੱਢਦੀ ਆ ਇਹਨੂੰ ਕਿਸੇ ਭਾਂਡੇ 'ਚ, ਤੇ ਕੜ੍ਹੀ ਨੂੰ ਮੈਂ ਕਿਸੇ ਭਾਂਡੇ ਵਿੱਚ ਕੱਢ ਲੈਂਦੀ ਹਾਂ। ਅਤੇ ਇਹ ਭਾਂਡੇ ਜਿਹੜੇ ਸਾਫ਼ ਕਰਨ ਵਾਲੇ ਉਹ ਸਾਫ਼ ਕਰਦੀ ਹਾਂ। ਪਹਿਲਾਂ ਮੈਂ ਕੱਪੜੇ ਜੋੜ ਲਾਂ। ਹਾਂਜੀ, ਕੋਈ ਗੱਲ ਨਹੀਂ, ਉਹਨੂੰ ਕੱਟ ਲਾਂਗੇ। ਤੇ ਇਹਨੂੰ ਹੁਣ ਇੰਨਾ ਕੰਮ ਕਰਦੇ ਆ, ਬਾਕੀ ਬਹੁਤ ਜ਼ਿਆਦਾ ਨਾ।
ਇੱਥੇ ਫਰੈਂਡਸ ਮੈਂ ਕੱਪੜੇ ਜੋੜਨ ਲੱਗ ਗਈ ਸੀ, ਕੱਪੜੇ ਜੋੜ ਹੀ ਰਹੀ ਸੀ, ਅੱਧੇ ਕੁ ਜੋੜੇ ਤੇ ਲਾਈਟ ਚਲੇ ਗਈ। ਤੇ ਫਿਰ ਮੈਂ ਕੱਪੜੇ ਜੋੜ ਕੇ ਫਿਰ ਮੈਂ ਕਿਹਾ ਚਲੋ ਇਸ ਤੋਂ ਬਾਅਦ ਕੋਈ ਕੰਮ ਕਰਦੇ ਹਾਂ।
ਹਾਂਜੀ ਫਰੈਂਡਸ, ਤੇ ਮੈਂ ਕੱਪੜੇ ਜੋੜ ਰਹੀ ਸੀ ਤੇ ਲਾਈਟ ਚਲ ਗਈ। ਹੁਣ ਮੈਂ ਬਰਤਨ ਸਾਫ਼ ਕਰਕੇ ਤੇ ਜੋਤ ਜਗਾ ਕੇ, ਜੋਤ ਜਗਾ ਦਿੱਤੀ ਆ ਤੇ ਹੁਣ ਮੈਂ ਚੱਲੀ ਗੁਰਦੁਆਰਾ ਸਾਹਿਬ ਤੇ ਆ ਕੇ ਦੇਖਦੇ ਆ ਜਿਹੜਾ ਵੀ ਕੰਮ ਕਰਦੇ ਆ, ਦੀਵੇ ਵਗੈਰਾ ਜਗਾਣੇ ਨੇ ਤੇ ਸਬਜ਼ੀ ਨੂੰ ਤੜਕਾ ਵੀ ਲਾਉਣਾ, ਲੇਟ ਹੋ ਜਾਣਾ ਮੈਨੂੰ ਲੱਗਦਾ। ਤੇ ਮੈਂ ਤੇਲ ਬੱਤੀਆਂ ਜਿਹੜੀਆਂ ਉਹਨਾਂ ਨੂੰ ਤੇਲ ਪਾ ਦਿੱਤਾ, ਦੀਵੇ ਰੱਖ ਦਿੱਤੇ ਨੇ ਤੇ ਆ ਕੇ ਜਗਾਉਂਦੇ ਆ। ਤੇ ਚਲੋ ਚੱਲਦੇ ਆ ਫਿਰ, ਮੈਂ ਵਰਿਆਮ ਨੂੰ ਆਵਾਜ਼ ਮਾਰ ਲਾਂ ਤੇ ਗੁਰਦੁਆਰਾ ਸਾਹਿਬ ਜਾਣਾ ਲਾਗੇ, ਇੱਥੇ ਧਰਮਸ਼ਾਲਾ 'ਚ ਹੀ ਜਾਣਾ ਸੀ। ਹਾਂਜੀ ਫਰੈਂਡਸ, ਤੇ ਗੁਰਦੁਆਰਾ ਸਾਹਿਬ ਤੋਂ ਹੁਣੇ ਆ ਕੇ ਤੇ ਮੋਮਬੱਤੀਆਂ ਵਗੈਰਾ ਜਗਾਏ, ਦੀਵੇ ਜਗਾਏ ਆ। ਤੇ ਮੈਂ ਤੇ ਵਰਿਆਮ ਗਏ ਸੀ ਫਟਾਫਟ, ਪਤਾ ਨਹੀਂ ਵਰਿਆਮ ਨੇ ਉੱਥੇ ਕੋਈ ਸ਼ੂਟ ਕੀਤਾ ਕਿ ਨਹੀਂ, ਕਿ ਜਲਦੀ ਜਲਦੀ ਘਰ ਆਏ। ਹੁਣ ਆ ਕੇ ਤੜਕਾ ਲਗਾਉਣਾ। ਪਹਿਲਾਂ ਦੀ ਜੋਤ ਮੈਂ ਬਾਲ ਗਈ ਸੀ, ਪਾਠ ਕਰ ਗਈ ਸੀ, ਅਰਦਾਸ ਕਰ ਦਿੱਤੀ ਸੀ ਤੇ ਹੁਣ ਮੈਂ ਦੀਵੇ ਜਗਾਉਣ ਲੱਗੀ ਹਾਂ ਤੇ ਬੱਤੀਆਂ ਮੈਂ ਰੱਖ ਗਈ ਸੀ ਤੇ ਹੁਣ ਜਗਾਉਂਦੇ। ਬੁਖਾਰ ਮੈਨੂੰ ਫੇਰ ਬਹੁਤ ਜ਼ਿਆਦਾ ਹੋਇਆ ਪਿਆ ਤੇ ਠੰਡ ਦੇ ਨਾਲ ਹੀ।
ਤੇ ਇੱਥੇ ਮੈਂ ਲੱਗ ਗਈ ਸੀਗੀ ਦੀਵਿਆਂ ਦੇ ਵਿੱਚ ਬੱਤੀਆਂ ਪਾਉਣ। ਤੇ ਨਾ ਅੱਜ ਮੈਂ ਨਾ ਤੇਲ ਵਿੱਚ ਨਾ ਇਹ ਬੱਤੀਆਂ ਪਹਿਲਾਂ ਹੀ ਭੇਂ ਕੇ ਰੱਖ ਗਈ ਸੀਗੀ ਤੇ ਪਹਿਲਾਂ ਨਹੀਂ ਸੀ ਮੈਨੂੰ ਪਤਾ ਕਿ ਬੱਤੀਆਂ ਨੂੰ ਇੱਦਾਂ ਭੇਂ ਕੇ ਰੱਖੀਦਾ। ਇਹ ਤੇ ਮੈਂ ਵਿਸ਼ਵ ਭੈਣ ਔਰ ਗੁਰਦੀਪ ਭੈਣ ਤੋਂ ਦੇਖਿਆ ਸੀ ਕਿ ਉਹਨਾਂ ਨੇ ਨਾ ਦੀਵਾਲੀ 'ਤੇ ਬੱਤੀਆਂ ਇੱਦਾਂ ਭੇਂ ਕੇ ਰੱਖੀਆਂ ਹੋਈਆਂ ਸੀਗੀਆਂ ਤੇ ਮੈਂ ਵੀ ਇੱਦਾਂ ਭੇਂ ਕੇ ਰੱਖੀਆਂ। ਵਾਕਈ ਇਹ ਨਾ ਬਹੁਤ ਤੇਲ ਜਿਹੜਾ ਬੱਤੀਆਂ ਦੇ ਵਿੱਚ ਸਾਰਿਆਂ 'ਚ ਪੈ ਗਿਆ ਸੀਗਾ ਤੇ ਫਿਰ ਮੈਂ ਉਸ ਤੋਂ ਬਾਅਦ ਤੇਲ ਪਾ ਦਿੱਤਾ ਤੇ ਬੜੇ ਆਰਾਮ ਨਾਲ ਜਿਹੜਾ ਦੀਵੇ ਜਿਹੜਾ ਮਤਲਬ ਜਲਣ ਲੱਗ ਗਏ ਸੀਗੇ। ਤੇ ਮੈਂ ਇੱਕ ਹੀ ਦੀਵਾ ਜਲਾਇਆ, ਮੈਂ ਕਿਹਾ ਚਲ ਬਾਹਰ ਜਾ ਕੇ ਨਾਲ ਨਾਲ ਚਲਾਵਾਂਗੀ। ਤੇ ਹਵਾ ਇੰਨੀ ਚੱਲ ਰਹੀ ਸੀ, ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ। ਇੱਥੇ ਮੈਂ ਆ ਗਈ ਬਾਹਰ ਤੇ ਵਰਿਆਮ ਕਹਿੰਦੇ ਇੱਥੇ ਮਸ਼ੀਨਾਂ ਮੈਂ ਉੱਦਣ ਦੀਆਂ ਦੀਵਾਲੀ ਦੀਆਂ ਬਾਹਰ ਹੀ ਇੱਧਰ ਰੱਖੀਆਂ ਹੋਈਆਂ, ਹਜੇ ਟਿਕਾਈਆਂ ਹੀ ਨਹੀਂ ਕਿ ਮੇਰੀ ਸਿਹਤ ਇੰਨੀ ਖਰਾਬ ਹੋ ਗਈ ਨਾ ਕਿ ਉੱਥੇ ਦੇ ਉੱਥੇ ਹੀ ਕੰਮ ਰਹਿ ਗਏ, ਜਿਹੜੀਆਂ ਸਫਾਈਆਂ ਹੋਈਆਂ ਉੱਥੇ ਰਹਿ ਗਈਆਂ, ਬਾਕੀ ਅਲਮੀਰਾ ਵਗੈਰਾ ਜਿਹੜੀਆਂ ਸਾਫ਼ ਕਰਨ ਵਾਲੀਆਂ ਉੱਥੇ ਦੀਆਂ ਪਈਆਂ ਕਿ ਮੈਨੂੰ ਇਹ ਕਿ ਕਦੋਂ ਮੈਂ ਠੀਕ ਹੋਵਾਂ ਤੇ ਮੈਂ ਕੰਮ ਅਗਲਾ ਕਰਾਂ। ਤੇ ਕਾਫੀ ਸਿਹਤ ਜਿਹੜੀ ਵਿਗੜ ਗਈ ਵਾਇਰਲ ਹੋਣ ਕਰਕੇ। ਤੇ ਇੱਥੇ ਮੈਂ ਦੀਵੇ ਲਗਾਉਣ ਲੱਗ ਗਈ ਸੀ, ਇੱਧਰ ਇਸ ਸਾਈਡ 'ਤੇ ਦੋ ਲਗਾ ਤੇ ਫਸਟ ਫਲੋਰ 'ਤੇ ਸਾਰੇ ਮੈਂ ਲਗਾ ਆਈ ਸੀਗੀ। ਤੇ ਮੈਨੂੰ ਹੁਣ ਇਹ ਸੀਗਾ ਕਿ ਜਲਦੀ ਜਲਦੀ ਕੰਮ ਕਰਕੇ ਤੇ ਮੈਂ ਨਾ ਲੇਟ ਜਾਵਾਂ। ਕਿਸੇ ਸਵੇਰ ਦਾ ਨਾ ਅੱਜ ਬਹੁਤ ਪਾਣੀ ਦੇ ਵਿੱਚ ਜ਼ਿਆਦਾ ਰਹੀ ਕੰਮ, ਕੱਪੜੇ ਧੋਤੇ, ਵਿਹੜੇ ਵੂਹੜੇ ਧੋਤੇ ਕਾਫੀ ਹੈ ਨਾ। ਤੇ ਇੱਕਦਮ ਹੀ ਗਰਮੀ ਲੱਗਣ ਲੱਗ ਜਾਂਦੀ ਹੈ, ਇੱਕਦਮ ਹੀ ਠੰਡ ਲੱਗਣ ਲੱਗ ਜਾਂਦੀ ਹੈ, ਕਿਉਂਕਿ ਅਸੀਂ ਟੋਪ ਫਲੋਰ 'ਤੇ ਰਹਿੰਦੇ, ਧੁੱਪ ਵੀ ਬਹੁਤ ਕੜਾਕੇ ਦੀ ਲੱਗਦੀ ਹੈ। ਤੇ ਹੁਣ ਅੱਜ ਹਵਾ ਚੱਲਣ ਡਈ ਹੈ ਤੇ ਥੋੜ੍ਹਾ ਫਰਕ ਪਏਗਾ। ਇੱਥੇ ਮੈਂ ਸਾਰੇ ਇਸ ਸਾਈਡ 'ਤੇ ਵੀ ਦੀਵੇ ਲਗਾ ਦਾਂਗੀ।
ਦੋ ਦੋ ਤਿੰਨ ਤਿੰਨ ਦੀਵੇ ਜਿਹੜੇ ਮੈਂ ਇੱਥੇ ਲਗਾ ਦਿੱਤੇ ਸੀਗੇ ਅਤੇ ਹਵਾ ਦੇ ਨਾਲ ਇਹ ਵੀ ਬੁਝੀ ਜਾ ਰਹੇ ਸੀ, ਪਤਾ ਨਹੀਂ ਅੱਧੇ ਕੁ ਬਲੇ ਹੋਣੇ ਮੈਨੂੰ, ਅਤੇ ਦੁਬਾਰਾ ਦੁਬਾਰਾ ਫਿਰ ਮੈਂ ਇਹਨਾਂ ਨੂੰ ਕੀਤਾ ਸੀਗਾ। ਅਤੇ ਲਾਈਟਾਂ ਤਾਂ ਲੱਗੀਆਂ ਸੀ ਆਲਰੇਡੀ ਅੱਗੇ, ਅਤੇ ਫਿਰ ਮੈਂ ਥੋੜ੍ਹੇ ਜਿੰਨੇ ਪੰਜ ਛੇ ਅੱਗੇ ਰੱਖ ਦਿੱਤੇ, ਬਾਕੀ ਪੌੜੀਆਂ 'ਤੇ ਵਰਿਆਮ ਲਗਾਇਆ, ਫਸਟ ਫਲੋਰ ਸਾਰੇ ਲਗਾਤੀਆਂ, ਪਿਛਲੇ ਵਿਹੜੇ 'ਤੇ ਲਗਾ ਰਹੇ ਸੀਗੇ ਅਤੇ ਉੱਥੇ ਹਵਾ ਇੰਨੀ ਆ ਰਹੀ ਸੀ ਕਿ ਪਿੱਛੋਂ ਵੀ ਬਹੁਤ ਜ਼ਿਆਦਾ ਹਵਾ ਪੈ ਰਹੀ ਸੀਗੀ। ਅਤੇ ਗਮਲਿਆਂ ਦੇ ਪਿਛਲੀ ਸਾਈਡ 'ਤੇ ਇੰਨੇ ਵਿਚਾਰੇ ਲੁਕਾ ਲੁਕਾ ਕੇ ਲਗਾ ਰਿਹਾ ਸੀਗਾ ਅਤੇ ਸ਼ੌਂਕ ਹੁੰਦਾ ਬੱਚਿਆਂ ਨੂੰ ਵੀ। ਅਤੇ ਪਹਿਲਾਂ ਬੇਟੀ ਜਦੋਂ ਹੁੰਦੀ ਸੀ ਉਹ ਲਗਾਉਂਦੀ ਹੁੰਦੀ, ਅਤੇ ਇੱਥੇ ਵਰਿਆਮ ਨੇ ਨਾ ਗਮਲਿਆਂ ਦੇ ਸਾਈਡ 'ਤੇ ਕੋਨਿਆਂ 'ਤੇ ਲਗਾ ਰਿਹਾ ਸੀ, ਕਹਿੰਦਾ ਮੰਮਾ ਇਹਦੇ ਇੱਥੇ ਹਵਾ ਨਹੀਂ ਚੱਲ ਪਏਗੀ ਕਿ ਗਮਲਿਆਂ ਦਾ ਜਿਹੜਾ ਥੋੜ੍ਹਾ ਜਿਹਾ ਇਹਨਾਂ ਨੂੰ ਡੱਕਾ ਰਹੇਗਾ। ਅਤੇ ਮੈਂ
ਅੱਗੇ ਸਾਰੇ ਅਸੀਂ ਜਗਾ ਦਿੱਤੀਆਂ ਆ, ਪਿੱਛੇ ਜਗਾਉਣੀਆਂ ਸਾਰੇ, ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਤੇ ਵਰਿਆਮ ਹੁਣ ਕਹਿ ਰਿਹਾ ਮੰਮਾ ਠਹਿਰ ਕੇ ਚਲਾ ਲੈਂਦੇ, ਪਰ ਹਵਾ ਤੇ ਬਹੁਤ ਜ਼ਿਆਦਾ ਹੈ, ਉਹ ਠਹਿਰ ਕੇ ਚੱਲਣਗੇ। ਮੈਨੂੰ ਕਹਿ ਰਹੀ ਵਿੱਚ ਵਿੱਚ ਜਿਹੜੇ ਕੋਨੇ ਆ ਉਹਨਾਂ ਦੇ ਵਿੱਚ ਸਾਰੇ ਮੋਮਬੱਤੀਆਂ ਲਗਾ ਦੇ। ਅਗਲੇ ਪਾਸੇ ਸਾਰੇ ਲਗਾ ਤਾ, ਫਸਟ ਫਲੋਰ 'ਤੇ ਸਾਰੇ ਲਗਾਏ ਆ। ਤੇ ਗੁਰਦੁਆਰਾ ਸਾਹਿਬ ਗਏ ਸੀ, ਉੱਥੋਂ ਸਾਡੇ ਕੋਲ ਬਿਲਕੁਲ ਨਹੀਂ ਸ਼ੂਟ ਹੋਇਆ ਕਿਉਂਕਿ ਉੱਥੇ ਜਾ ਕੇ ਬੈਠ ਕੇ ਮੱਥਾ ਟੇਕਿਆ, ਬਸ ਕੁਛ ਨਹੀਂ ਕੈਮਰਾ ਫੜਿਆ ਤੱਕ ਨਹੀਂ। ਤੇ ਮੋਮਬੱਤੀਆਂ ਵਗੈਰਾ ਲਗਾ ਕੇ ਸਾਰਾ ਆ ਗਏ ਆ। ਤੇ ਹੁਣ ਵਰਿਆਮ ਸਾਰੇ ਮੋਮਬੱਤੀਆਂ ਲਗਾ ਦੇਗਾ। ਹੁਣ ਮੈਂ ਚੱਲਦੀ ਕਿਚਨ 'ਚ, ਮੈਂ ਲਗਾਉਣਾ ਤੜਕਾ ਤੇ ਹੋਰ ਅਗਲੇ ਕੰਮ ਕਰਦੇ ਆ ਤੇ ਬਣੇ ਹੈਂ। ਉਹਨੇ ਸਾਰੇ ਮੋਮਬੱਤੀਆਂ ਇੱਥੇ ਰੱਖੀਆਂ ਹੋਈਆਂ ਨੇ ਤੇ ਇੱਧਰ ਲਗਾ ਰਿਹਾ ਵਿਚਾਰਾ ਹੌਲੀ ਹੌਲੀ। ਹੱਥ ਰੱਖ ਨਾ, ਹੱਥ ਰੱਖ ਕੇ ਥੱਲੇ ਸਾਰਾ ਵਰਿਆਮ ਮੋਮ ਗਿਰ ਜਾਣੀ। ਹੱਥ ਨੂੰ ਨਹੀਂ ਸੜਦਾ ਬੇਟੇ।
ਮੇਰਾ ਹੱਥ ਸੜ ਜੂਗਾ। ਉਹਨਾਂ ਵੀ ਦਰਦ ਕਿਉਂ ਹੋਵੇ?
ਹਾਂ, ਉਹਨਾਂ ਕੀ ਵੀ ਦਰਦ ਕਿਉਂ। ਚੱਲ ਮੈਂ ਫਿਰ ਅੰਦਰ ਜਾਵਾਂ।
ਪੁੱਛ ਕੇ ਜਾਂਦੇ ਹੋ ਪਹਿਲਾਂ।
ਹਾਂ ਚਲੋ, ਵਰਿਆਮ ਲਗਾ ਲੇਗਾ ਮੋਮਬੱਤੀਆਂ, ਮੈਂ ਹੁਣ ਅੰਦਰ ਚੱਲਦੀ ਹਾਂ ਤੇ ਅੰਦਰ ਦਾ ਕੰਮ ਕਰਦੇ ਹਾਂ।
ਅੱਗੇ ਲਾਉਣੀ ਹੈ?
ਲਗਾ ਦੇ ਉਹ ਪਿੱਛੇ, ਉਹਦੇ ਵਿੱਚ ਵਿੱਚ ਲਗਾ ਦੇ, ਪੌੜੀਆਂ ਤੇ ਲਗਾ ਦੇ ਜਾਂ ਜਿੱਥੇ ਵੀ ਲਗਾਉਣੀ ਲਗਾ ਦੇ।
ਪੌੜੀਆਂ ਤੇ ਲਾ ਰਹੀ।
ਚਲ ਠੀਕ ਹੈ, ਚਲੋ ਜੀ। ਹੁਣ ਅਸੀਂ ਮੋਮਬੱਤੀਆਂ ਤੇ ਲਗਾ ਲਈਆਂ। ਲਾਈਟ ਕਿਉਂ ਬੰਦ ਕੀਤੀ ਵਰਿਆਮ ਬਾਹਰ ਦੀ? ਤੇ ਇੱਧਰ ਲਸਣ ਵਗੈਰਾ ਛਿਲਤਾ ਸੀਗਾ ਵਰਿਆ ਵਰਿੰਦਰ ਨੇ। ਇਹ ਦੀਵੇ ਥੋੜ੍ਹੇ ਬਚੇ ਨੇ, ਇਹ ਰੱਖ ਲਾਂਗੇ, ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਬਰਥਡੇ ਆਏਗਾ ਤੇ ਉਦੋਂ ਜਗਾਵਾਂਗੇ। ਇਹ ਸੁੱਚੇ ਤੋਂ ਉੱਚੇ ਰੱਖ ਲਏ, ਮੈਂ ਇਕੱਠੇ ਲੈ ਲਏ ਸੀ ਇਸ ਵਾਰ ਨਾ, ਕਈ ਵਾਰੀ ਨਾ ਮਿਲਦੇ ਨਹੀਂ ਹੁੰਦੇ ਦੀਵੇ ਨਾ ਸਾਨੂੰ, ਫਿਰ ਦੀਵਾਲੀ 'ਤੇ ਤੇ ਮਿਲ ਜਾਂਦੇ ਆ, ਤੇ ਇਸ ਕਰਕੇ ਲੈ ਲਏ ਸੀਗੇ। ਇਹ ਮੈਂ ਧੋ ਕੇ ਰੱਖ ਲਏ, ਹੁਣ ਕੱਲ੍ਹ ਸੁਕਾਵਾਂਗੇ ਇਹਨੂੰ ਚੰਗੀ ਤਰ੍ਹਾਂ, ਫਿਰ ਰੱਖ ਲਾਂਗੇ ਸਾਫ਼। ਤੇ ਚਲੋ ਕੰਮ ਕਰੀਏ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਕਿਚਨ 'ਚ ਆ ਗਈ ਸੀ ਤੇ ਵਰਿੰਦਰ ਨੇ ਨਾ ਲਸਣ ਜਿਹੜਾ ਛਿੱਲ ਕੇ ਰੱਖ ਦਿੱਤਾ ਸੀਗਾ। ਤੇ ਮੈਂ ਗੁਰਦੁਆਰਾ ਸਾਹਿਬ ਜਦੋਂ ਗਈ ਸੀ, ਮੈਂ ਇਹਨਾਂ ਨੂੰ ਕਹਿ ਗਈ ਸੀ ਲਸਣ ਛੋ ਛਿੱਲ ਦਿਓ, ਕਿ ਥੋੜ੍ਹਾ ਲੇਟ ਹੋ ਗਈ ਸੀ। ਤੇ ਵਰਿੰਦਰ ਕਹਿੰਦੇ ਸੀ ਰਹਿਣ ਦੇ ਤੂੰ, ਰਾਜਮਾਂਹ ਦਾ ਤੜਕਾ ਨਾ ਲਾ, ਕੜ੍ਹੀ ਹੈਗੀ ਇਹਦੇ ਨਾਲ ਖਾ ਲਾਂਗੇ, ਤੈਨੂੰ ਫੀਵਰ ਹੋਇਆ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਫਿਰ ਨਾਲ ਇੱਥੇ ਤੜਕਾ ਲਾਉਣ ਲੱਗ ਗਈ। ਤੜਕਾ ਲਾ ਰਹੀ ਸੀ ਤੇ ਕਿਸੇ ਦਾ ਫੋਨ ਆ ਗਿਆ ਤੇ ਉਹ ਸੁਣਨ ਲੱਗ ਗਈ ਤੇ ਵਿੱਚ ਹੀ ਰਹਿ ਗਿਆ। ਤੇ ਇੱਥੇ ਮੈਂ ਸਿੰਪਲ ਤਰੀਕੇ ਦੇ ਨਾਲ ਹੀ ਤੜਕਾ ਲਗਾਇਆ ਸੀਗਾ ਕਿ ਤੇਲ ਪਾ ਦਿੱਤਾ ਸੀ, ਹਿੰਗ ਦਾ ਤੜਕਾ ਲਗਾ ਤਾ, ਥੋੜ੍ਹਾ ਜਿਹਾ ਜੀਰਾ ਪਾ ਤਾ।
ਤੇ ਲਸਣ ਪਿਆਜ਼ ਜਿਹੜਾ ਸੀ ਉਹਨੂੰ ਗ੍ਰਾਈਂਡ ਕਰਕੇ ਪਾ ਕੇ ਚੰਗੀ ਤਰ੍ਹਾਂ ਭੁੰਨ ਕੇ ਫਿਰ ਤਿੰਨ ਟਮਾਟਰ ਔਰ ਹਰੀ ਮਿਰਚ ਔਰ ਅਦਰਕ ਵਿੱਚ ਪਾ ਕੇ ਬਾਅਦ 'ਚ ਪਾ ਤਾ। ਹੁਣ ਮੈਂ ਭੁੰਨ ਰਹੀ ਸੀ, ਚੰਗੀ ਤਰ੍ਹਾਂ ਭੁੱਜੇਗਾ। ਤੇ ਇੱਕ ਸਾਈਡ 'ਤੇ ਜਿਹੜੀ ਕੜ੍ਹੀ ਸੀ ਉਹ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਰਿੰਨ ਲਿਆ ਸੀਗਾ। ਮੈਂ ਕਿਹਾ ਰਿੰਨ ਕੇ ਤੇ ਥੋੜ੍ਹੀ ਜਿਹੀ ਕੜ੍ਹੀ ਆਂਦੇ ਉਹ ਰਿੱਝ ਰਿੱਝ ਕੇ ਹੋਰ ਜ਼ਿਆਦਾ ਹੀ ਸਵਾਦ ਬਣਨ ਲੱਗ ਜਾਂਦੀ। ਤੇ ਵਰਿਆਮ ਨੂੰ ਕੜ੍ਹੀ ਬਹੁਤ ਪਸੰਦ ਸੀ। ਵਰਿਆਮ ਕਹਿੰਦਾ, ਮੰਮਾ ਮੈਂ ਤਾਂ ਕੜ੍ਹੀ ਨਾਲ ਹੀ ਰੋਟੀ ਖਾਵਾਂਗਾ। ਮੈਂ ਚੱਲ ਠੀਕ ਹੈ, ਤੇ ਤੂੰ ਕੜ੍ਹੀ ਨਾਲ ਹੀ ਖਾ ਲਈ। ਤੇ ਇੱਥੇ ਮੈਂ ਕੜ੍ਹੀ ਬਣਾ ਲਈ ਜਿਹੜੀ ਉਹ ਡੋਂਗੇ 'ਚ ਪਾ ਕੇ ਰੱਖਤੀ ਤੇ ਕੜਾਹੀ ਵੀ ਮੈਂ ਖਾਲੀ ਕਰ ਲਈ। ਤੇ ਇੱਥੇ ਇੱਕ ਸਾਈਡ 'ਤੇ ਮੈਂ ਰਾਜਮਾਂਹ ਨੂੰ ਤੜਕਾ ਲਾ ਦਾਂਗੀ ਤੇ ਨਾਲ ਮੈਂ ਰਾਈਸ ਰੱਖ ਦਿੱਤੇ। ਰਾਈਸ ਮੈਂ ਉਬਲਨੇ ਬਣਾਵਾਂਗੀ ਤੇ ਫਿਰ ਇਸ ਨਾਲ ਨਾਲ ਸਾਰਾ ਕੰਮ ਮੈਂ ਕਿਹਾ ਚਲੋ ਕਰ ਲੈਂਦੇ ਹਾਂ। ਜਿਹੜੇ ਬਰਤਨ ਹੁੰਦੇ ਨਾਲੋਂ ਨਾਲ ਸਾਫ਼ ਹੋ ਜਾਣ ਤੇ ਵਧੀਆ ਰਹਿੰਦੇ। ਇੱਥੇ ਮੈਂ ਦੋ ਕੌਲੀਆਂ ਚਾਵਲਾਂ ਦੇ ਜਿਹੜੇ ਉਹ ਮੈਂ ਲੈ ਲਈਆਂ ਸੀਗੀਆਂ ਤੇ ਸਿੰਪਲ ਤਰੀਕੇ ਦੇ ਨਾਲ ਹੀ ਚਾਵਲ ਸਿੰਪਲ ਬਣਾਵਾਂਗੀ। ਤੜਕਾ ਲੱਗ ਗਿਆ ਰਾਜਮਾਂਹ ਨੂੰ, ਇੱਕ ਸਾਈਡ 'ਤੇ ਇੱਕ ਬੰਨੇ ਚਾਵਲ ਬਣ ਗਏ ਤੇ ਨਾਲ ਜਿਹੜੇ ਬਰਤਨ ਸੀ ਸਾਰੇ ਪਏ ਇਹਨਾਂ ਨੂੰ ਮੈਂ ਸਾਫ਼ ਕਰ ਦਾਂਗੀ। ਤੇ ਅੰਦਰ ਜਿਹੜੇ ਕੱਪੜੇ ਸੀ ਜੋੜੇ ਉਹਨਾਂ ਨੂੰ ਮੈਂ ਟਿਕਾਣੇ ਥਾਂ ਥਾਈਂ ਰੱਖਿਆ। ਛੋਟੇ ਛੋਟੇ ਕੰਮ ਜਿਹੜੇ ਕਾਫੀ ਜਿਹੜੇ ਕੀਤੇ। ਤੇ ਅੱਜ ਸਵੇਰ ਤੋਂ ਲੈ ਕੇ ਇੱਕ ਟੱਕ ਹੀ ਕੰਮ ਕੀਤਾ, ਕਿਉਂਕਿ ਦੋ ਤਿੰਨ ਦਿਨ ਤੋਂ ਫੀਵਰ ਹੋਣ ਕਰਕੇ ਕੰਮ ਨਹੀਂ ਸੀ ਹੋਏ। ਤੇ ਅੱਜ ਮੈਨੂੰ ਸੀਗਾ ਕਿ ਗੁਰਪੁਰਬ ਹੈ ਤੇ ਮੈਨੂੰ ਮਨ ਨੂੰ ਹੁੰਦਾ ਕਿ ਵਿਹੜੇ ਵੂਹੜੇ ਸਾਰਾ ਘਰ ਸਾਫ਼ ਹੋਏ ਫੇਰ ਹੀ ਅਸੀਂ ਦੀਪਮਾਲਾ ਕਰੀਏ ਤੇ ਮੈਨੂੰ ਅੱਛਾ ਲੱਗਦਾ। ਹਰ ਸਾਲ ਮੈਂ ਇੱਦਾਂ ਹੀ ਕਰਦੀ ਹਾਂ। ਤੇ ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਾਈਪ ਵੀ ਕਰ ਦਿਆ ਕਰੋ, like ਕਰ ਦਿਆ ਕਰੋ, like ਭੈਣਾਂ ਭੁੱਲ ਜਾਂਦੀਆਂ ਤੇ ਬਹੁਤ ਵਧੀਆ ਕਮੈਂਟ ਕਰਦੇ ਤੁਸੀਂ ਸਾਰੇ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਤੁਹਾਡੇ ਸਾਥ ਸਪੋਰਟ ਤੱਕ ਇੱਥੋਂ ਤੱਕ ਪਹੁੰਚੇ ਤੇ ਅੱਗੇ ਵੀ ਪਹੁੰਚਣਾ ਹੈ। ਤੇ ਬਹੁਤ ਵਧੀਆ ਸਾਰੇ ਭੈਣ ਭਰਾ ਮਿਲੇ ਨੇ। ਤੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, like ਸ਼ੇਅਰ ਕਮੈਂਟ ਜ਼ਰੂਰ ਕਰਿਓ ਆਪਣੇ ਫਰੈਂਡ ਸਰਕਲ ਲਈ। ਮਿਲਦੇ ਆ ਫਿਰ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.